ਪੰਜਾਬ ਦੇ ਉੱਤੇ ਜੋ ਪਾਕਿਸਤਾਨ ਦੇ ਵੱਲੋਂ ਡਰੋਨ ਹਮਲੇ ਕੀਤੇ ਗਏ ਸੀ, ਉਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਫਿਰੋਜ਼ਪੁਰ ਦੀ ਮਹਿਲਾ ਜਿਸ ਦੇ ਘਰ ਦੇ ਉੱਤੇ ਡਰੋਨ ਡਿੱਗਿਆ ਸੀ। ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਜੋ 7 ਮਈ ਤੋਂ ਜੋ ਡਰੋਨ ਹਮਲੇ ਕੀਤੇ ਗਏ, ਜੋ ਮਿਜ਼ਾਈਲਾਂ ਦਾਗੀਆਂ ਗਈਆਂ, ਤੇ ਉਸ ਵਿੱਚ ਫਿਰੋਜ਼ਪੁਰ ਦੇ ਇੱਕ ਘਰ ਦੇ ਵਿੱਚ ਪਿੰਡ ਖਾਈ ਦੇ ਵਿੱਚ ਇਹ ਡਰੋਨ ਡਿੱਗਿਆ ਸੀ, ਜਿਸ ਕਰਕੇ ਘਰ ਨੂੰ ਅੱਗ ਲੱਗ ਜਾਂਦੀ ਹੈ ਔਰ ਕਾਰ ਨੂੰ ਵੀ ਅੱਗ ਲੱਗ ਜਾਂਦੀ ਹੈ। ਇਸ ਹਮਲੇ ਦੇ ਵਿੱਚ ਪਰਿਵਾਰ ਦੇ ਜੋ ਤਿੰਨ ਮੈਂਬਰ ਨੇ ਉਹ ਜ਼ਖਮੀ ਹੋਏ ਸੀ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਮਹਿਲਾ 50 ਸਾਲ ਦੀ ਉਮਰ ਜਿਸ ਦੀ ਸੁਖਵਿੰਦਰ ਕੌਰ ਤੇ ਉਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਪੰਜਾਬ ਦੇ ਫਿਰੋਜ਼ਪੁਰ ਦਾ ਮਾਮਲਾ, ਪਿੰਡ ਖਾਈ ਦੇ ਵਿੱਚ ਡਰੋਨ ਡਿੱਗਿਆ ਸੀ, ਜਿਸ ਕਰਕੇ ਮਹਿਲਾ ਦੀ ਮੌਤ ਹੋ ਗਈ ਹੈ। ਤਾਂ 9 ਮਈ ਦੀ ਰਾਤ ਨੂੰ ਇਹ ਹਾਦਸਾ ਵਾਪਰਿਆ ਸੀ। ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਡਰੋਨ ਹਮਲੇ ਕੀਤੇ ਜਾ ਰਹੇ ਸੀ ਔਰ 9 ਮਈ ਦੀ ਰਾਤ ਨੂੰ ਇਹ ਹਮਲੇ ਹੋਰ ਵੀ ਪਾਕਿਸਤਾਨ ਦੇ ਵੱਲੋਂ ਤੇਜ਼ ਕਰ ਦਿੱਤੇ ਗਏ ਸੀ, ਜਿਸ ਦੇ ਵਿੱਚ ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਇੱਕ ਘਰ ਦੇ ਉੱਤੇ ਡਰੋਨ ਡਿੱਗ ਜਾਂਦਾ ਹੈ ਔਰ ਉਸ ਤੋਂ ਬਾਅਦ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਦੇ ਵਿੱਚ ਜੋ ਪਰਿਵਾਰ ਦੇ ਤਿੰਨ ਮੈਂਬਰ ਨੇ ਉਹ ਉਸ ਅੱਗ ਦੇ ਵਿੱਚ ਝੁਲਸ ਜਾਂਦੇ ਨੇ। ਹਾਲਾਂਕਿ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪਰਿਵਾਰ ਦੇ ਤਿੰਨ ਮੈਂਬਰ ਝੁਲਸ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਔਰ ਸੁਖਵਿੰਦਰ ਕੌਰ ਅਤੇ ਉਸਦੇ ਪਤੀ ਔਰ ਇੱਕ ਹੋਰ ਮੈਂਬਰ ਪਰਿਵਾਰ ਦਾ ਤਾਂ ਬੁਰੇ ਤਰੀਕੇ ਦੇ ਨਾਲ ਝੁਲਸ ਜਾਂਦੇ ਨੇ ਔਰ ਲੁਧਿਆਣਾ ਦੇ ਡੀਐਮਸੀ ਰੈਫਰ ਕੀਤਾ ਜਾਂਦਾ ਦੋਹਾਂ ਪਤੀ ਪਤਨੀ ਨੂੰ, ਜਿੱਥੇ ਇਲਾਜ ਦੌਰਾਨ ਸੁਖਵਿੰਦਰ ਕੌਰ ਦੀ ਮੌਤ ਹੋ ਗਈ ਹੈ। ਤਾਂ ਬੇਹੱਦ ਮੰਦਭਾਗੀ ਖਬਰ, ਕਿਉਂਕਿ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜੋ ਵੀ ਡਰੋਨ ਹਮਲੇ ਹੋਏ ਤਾਂ ਜੋ ਇੰਡੀਅਨ ਆਰਮੀ ਹੈ ਤਾਂ ਉਹਨਾਂ ਦੇ ਵੱਲੋਂ ਡਰੋਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ ਸੀ ਔਰ ਕਈ ਥਾਵਾਂ ਦੇ ਉੱਤੇ ਹਾਲਾਂਕਿ ਧਮਾਕੇ ਵੀ ਹੁੰਦੇ ਨੇ, ਕਈ ਥਾਵਾਂ ਦੇ ਉੱਤੇ ਖਬਰਾਂ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਨੁਕਸਾਨ ਵੀ ਹੋਇਆ, ਪਰ ਇਹ ਜਾਨੀ ਨੁਕਸਾਨ ਵੱਡਾ ਨੁਕਸਾਨ ਕਿਹਾ ਜਾ ਸਕਦਾ ਹੈ, ਕਿਉਂਕਿ ਇਸ ਤਰੀਕੇ ਦੀ ਖਬਰ ਪੰਜਾਬ ਦੇ ਹੋਰ ਥਾਵਾਂ ਤੋਂ ਡਰੋਨ ਡਿੱਗਣ ਦੀ ਖਬਰ ਜ਼ਰੂਰ ਆਈ ਸੀ, ਮਿਜ਼ਾਈਲਾਂ ਜ਼ਰੂਰ ਡਿੱਗੀਆਂ ਸੀ, ਪਰ ਇਸ ਤਰੀਕੇ ਦੀ ਕੋਈ ਖਬਰ ਨਹੀਂ ਆਈ ਸੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਇਆ ਹੋਵੇ। ਤਾਂ ਫਿਰੋਜ਼ਪੁਰ ਦੀ ਇਹ ਘਟਨਾ, ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ ਡਰੋਨ ਡਿੱਗਣ ਕਰਕੇ। ਜੋ ਅੱਗ ਘਰ ਦੇ ਵਿੱਚ ਲੱਗੀ ਸੀ ਤਾਂ ਉਸ ਦੇ ਵਿੱਚ ਸੁਖਵਿੰਦਰ ਕੌਰ ਤੇ ਉਸ ਦਾ ਪਤੀ ਔਰ ਇੱਕ ਹੋਰ ਮੈਂਬਰ ਬੁਰੇ ਤਰੀਕੇ ਦੇ ਨਾਲ ਝੁਲਸ ਜਾਂਦੇ ਨੇ ਔਰ ਹਸਪਤਾਲ ਰੈਫਰ ਕੀਤਾ ਜਾਂਦਾ ਹੈ। ਡੀਐਮਸੀ ਦੇ ਵਿੱਚ ਇਲਾਜ ਚੱਲ ਰਿਹਾ ਸੀ ਪਤੀ ਪਤਨੀ ਦਾ, ਜਿੱਥੇ ਇਲਾਜ ਦੌਰਾਨ 50 ਸਾਲਾ ਸੁਖਵਿੰਦਰ ਕੌਰ ਨੇ ਦਮ ਤੋੜ ਦਿੱਤਾ। ਤੇ ਬੇਹੱਦ ਮੰਦਭਾਗੀ ਖਬਰ, ਇਸ ਤੋਂ ਪਹਿਲਾਂ ਬਠਿੰਡਾ ਦੇ ਅਕਲੀਆ ਪਿੰਡ ਦੇ ਵਿੱਚ ਜਹਾਜ਼ ਕ੍ਰੈਸ਼ ਦੀ ਇੱਕ ਜੋ ਘਟਨਾ ਸਾਹਮਣੇ ਆਈ ਸੀ, ਤਾਂ ਉੱਥੇ ਇੱਕ ਅਣਪਛਾਤਾ ਜਹਾਜ਼ ਡਿੱਗ ਜਾਂਦਾ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੁੰਦੀ ਹੈ। ਪਰ ਇਹ ਫਿਰੋਜ਼ਪੁਰ ਦਾ ਮਾਮਲਾ ਔਰ ਫਿਰੋਜ਼ਪੁਰ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਦੂਸਰੀ ਇਹ ਘਟਨਾ ਕਹੀ ਜਾ ਸਕਦੀ ਹੈ ਜਿਸ ਦੇ ਵਿੱਚ ਮੌਤ ਹੋਈ ਹੈ ਪਾਕਿਸਤਾਨ ਦੇ ਡਰੋਨ ਹਮਲੇ ਦੇ ਵਿੱਚ ਔਰ ਪਰਿਵਾਰ ਦੇ ਤਿੰਨ ਮੈਂਬਰ ਅੱਗ ਦੇ ਵਿੱਚ ਝੁਲਸ ਗਏ ਸੀ ਔਰ ਸੁਖਵਿੰਦਰ ਕੌਰ ਦੀ ਮੌਤ ਹੋ ਗਈ ਹੈ। 50 ਸਾਲਾ ਸੁਖਵਿੰਦਰ ਕੌਰ ਤੇ ਉਸਦੇ ਪਤੀ ਗੰਭੀਰ ਰੂਪ ਦੇ ਨਾਲ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਸੀ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਔਰ ਬਾਅਦ ਵਿੱਚ ਉਹਨਾਂ ਦੀ ਜੋ ਹਾਲਤ ਖਰਾਬ ਦੇਖਦੇ ਹੋਏ ਉਹਨਾਂ ਨੂੰ ਡੀਐਮਸੀ ਦੇ ਹਸਪਤਾਲ ਦੇ ਵਿੱਚ ਰੈਫਰ ਕਰਾ ਦਿੱਤਾ ਗਿਆ ਸੀ। ਤਾਂ ਫਿਲਹਾਲ ਇਹ ਬੇਹੱਦ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਸਮੇਂ ਘਰ ਦੇ ਉੱਤੇ ਡਰੋਨ ਡਿੱਗਿਆ ਔਰ ਉਸ ਸਮੇਂ ਪੂਰੇ ਘਰ ਦੇ ਵਿੱਚ ਅੱਗ ਫੈਲ ਜਾਂਦੀ ਹੈ ਔਰ ਜੋ ਕਾਰ ਹੈ ਘਰ ਦੇ ਵਿੱਚ ਤਾਂ ਉਸ ਨੂੰ ਵੀ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪਰਿਵਾਰ ਦੇ 3 ਮੈਂਬਰ ਇਸ ਅੱਗ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਝੁਲਸ ਜਾਂਦੇ ਨੇ। ਤਾਂ ਇੱਕ ਮਹਿਲਾ ਦੀ ਮੌਤ ਹੋਈ ਹੈ ਪਾਕਿਸਤਾਨ ਦੇ ਡਰੋਨ ਹਮਲੇ ਦੇ ਵਿੱਚ। ਇਹ ਦੂਜੀ ਵੱਡੀ ਘਟਨਾ ਪੰਜਾਬ ਦੇ ਵਿੱਚ ਕਹੀ ਜਾ ਸਕਦੀ ਹੈ। ਬਠਿੰਡਾ ਦੇ ਅਕਲੀਆ ਪਿੰਡ ਦੇ ਵਿੱਚ ਜਹਾਜ਼ ਡਿੱਗਿਆ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਦੀ ਖਬਰ ਸੀ ਔਰ ਫਿਰੋਜ਼ਪੁਰ ਦੇ ਵਿੱਚ ਇਹ ਜੋ ਪਾਕਿਸਤਾਨੀ ਡਰੋਨ ਹਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋਈ ਹੈ। ਤਾਂ ਜਾਨੀ ਨੁਕਸਾਨ ਹੁਣ ਨਿਕਲ ਕੇ ਸਾਹਮਣੇ ਆ ਰਹੇ ਨੇ, ਕਿਉਂਕਿ ਕਈ ਘਰਾਂ ਦੇ ਉੱਤੇ ਡਰੋਨ ਡਿੱਗੇ ਸੀ, ਕਈ ਘਰਾਂ ਦੇ ਵਿੱਚ ਅੱਗ ਲੱਗੀ ਸੀ। ਹਾਲਾਂਕਿ ਬਚਾਵ ਵੀ ਰਿਹਾ ਔਰ ਜੋ ਕਿਉਂਕਿ ਇੰਡੀਅਨ ਆਰਮੀ ਦੇ ਵੱਲੋਂ ਬੜੀ ਹੀ ਸੂਝ-ਬੂਝ ਦੇ ਨਾਲ ਜੋ ਪਾਕਿਸਤਾਨੀ ਡਰੋਨ ਸੀ ਜਾਂ ਪਾਕਿਸਤਾਨ ਦੇ ਵੱਲੋਂ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਸੀ ਤਾਂ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕੀਤਾ ਜਾਂਦਾ ਹੈ, ਪਰ ਫਿਰ ਵੀ ਕਈ ਘਰਾਂ ਤੱਕ ਇਹ ਮਿਜ਼ਾਈਲਾਂ ਪਹੁੰਚ ਜਾਂਦੀਆਂ ਨੇ, ਡਰੋਨ ਪਹੁੰਚ ਜਾਂਦੇ ਨੇ ਔਰ ਉਹਨਾਂ ਦੇ ਵਿੱਚ ਜਦੋਂ ਬਲਾਸਟ ਹੁੰਦਾ ਹੈ ਤਾਂ ਅੱਗ ਦੇ ਨਾਲ ਅੱਗ ਫੈਲ ਜਾਂਦੀ ਹੈ ਧਮਾਕੇ ਦੇ ਨਾਲ। ਔਰ ਇਹ ਤਸਵੀਰਾਂ ਫਿਰੋਜ਼ਪੁਰ ਦੇ ਖਾਈ ਪਿੰਡ ਦੀਆਂ, ਜਿੱਥੇ ਇੱਕ ਮਹਿਲਾ ਦੀ ਮੌਤ ਹੋ ਗਈ ਹੈ ਔਰ ਡਰੋਨ ਹਮਲਾ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ ਸੀ 9 ਮਈ ਦੀ ਰਾਤ, ਕਿਉਂਕਿ ਪਾਕਿਸਤਾਨ ਦੇ ਵੱਲੋਂ ਹਮਲੇ ਤੇਜ਼ ਕਰ ਦਿੱਤੇ ਗਏ ਸੀ। 7 ਮਈ ਨੂੰ ਪਾਕਿਸਤਾਨ ਦੇ ਵੱਲੋਂ ਹਮਲੇ ਸ਼ੁਰੂ ਕੀਤੇ ਜਾਂਦੇ ਨੇ ਔਰ ਉਸ ਤੋਂ ਬਾਅਦ 8 ਦੀ ਰਾਤ ਨੂੰ ਵੀ ਹਮਲੇ ਕੀਤੇ ਜਾਂਦੇ ਨੇ ਪਾਕਿਸਤਾਨ ਦੇ ਵੱਲੋਂ। ਬਾਅਦ ਦੇ ਵਿੱਚ 9 ਮਈ ਦੀ ਰਾਤ ਨੂੰ ਵੀ ਹਮਲੇ ਹੋਰ ਤੇਜ਼ ਕਰ ਦਿੱਤੇ ਜਾਂਦੇ ਨੇ ਔਰ ਵੱਡੀਆਂ ਮਿਜ਼ਾਈਲਾਂ ਦਾ, ਡਰੋਨ ਦਾ ਇਸਤੇਮਾਲ ਕੀਤਾ ਜਾਂਦਾ ਹੈ, ਖਤਰਨਾਕ ਹਥਿਆਰਾਂ ਦਾ ਇਸਤੇਮਾਲ ਪਾਕਿਸਤਾਨ ਦੇ ਵੱਲੋਂ ਕੀਤਾ ਜਾਂਦਾ ਔਰ ਰਿਹਾਇਸ਼ੀ ਏਰੀਆ ਨੂੰ ਟਾਰਗੇਟ ਕੀਤਾ ਜਾਂਦਾ ਹੈ ਔਰ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ ਇਸ ਹਮਲੇ ਦੇ ਵਿੱਚ।